ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਆਪਾਂ ਸਭ ਨੂੰ ਪਤਾ ਹੈ ਕਿ ਸੋਸ਼ਲ ਮੀਡੀਆ ਤੇ ਆਏ ਦਿਨ ਹੀ ਕੋਈ ਨਾ ਕੋਈ ਮੁੱਦਾ ਜਾਂ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ, ਤੇ ਇਸੇ ਤਰ੍ਹਾਂ ਹੀ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਬੀਤੇ ਦਿਨੀ Manpreet Manna ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਇਆ ਸੀ। ਉਸ ਤੋਂ ਬਾਅਦ Manpreet Manna ਸੋਸ਼ਲ ਮੀਡੀਆ ਤੇ ਦੇਖਣ ਨੂੰ ਬਹੁਤ ਹੀ ਘੱਟ ਮਿਲਿਆ। ਉਸ ਦੇ ਚੱਲਦਿਆਂ ਹੀ ਮਨਪ੍ਰੀਤ ਮੰਨੇ ਨੇ ਇੱਕ ਵਾਰ ਫਿਰ ਤੋਂ ਸਟੋਰੀਆਂ ਪਾ ਕੇ ਸਾਰਿਆਂ ਨੂੰ ਮਨਪ੍ਰੀਤ ਮੰਨੇ ਦੇ ਖਿਲਾਫ ਗਲਤ ਵੀਡੀਓ ਪਾਉਣ ਵਾਲਿਆਂ ਨੂੰ ਕੀਤਾ Reply. ਕੀ ਕਿਹਾ ਮੰਨੇ ਨੇ ਆਪਣੀਆਂ ਸਟੋਰੀਆਂ ਵਿੱਚ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ, ਥੱਲੇ ਬਣੇ ਬਲੈਕ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜਰੂਰ ਜਾਇਓ, ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ। ਬਾਕੀ ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤੇ ਵੀਡੀਓ ਲਾਈਕ ਤੇ ਕਮੈਂਟ ਕਰਕੇ ਜਰੂਰ ਜਾਇਓ, ਨਾਲ ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟਾਂ 'ਚ ਦੇ ਕੇ ਜਰੂਰ ਜਾਇਓ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ। ਬਾਕੀ ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ ਅਪਡੇਟ ਨਾਲ, ਉਦੋਂ ਤੱਕ ਰੱਬ ਰਾਖਾ, ਧੰਨਵਾਦ।
ਬਾਕੀ ਲੋਕੀ ਆਹ ਆਨਲਾਈਨ ਹਨਾ, YouTube ਵਾਲੇ ਭੈਣ ਦੇ ਯਾਰ ਸਾਰੇ ਹਨਾ, ਚੱਕ ਕੇ ਵੈ ਕੇ ਜੇ ਮੇਰੇ ਘਰ ਨੂੰ ਬੜਾ ਮੰਦਾ ਚੰਗਾ ਬੋਲਦੇ ਆ। ਮੈਂ ਕਦੇ ਕਿਸੇ ਦੇ ਘਰ ਨੂੰ ਨਹੀਂ ਬੋਲਦਾ ਹਨਾ, ਨਾ ਮਾਂ ਬਾਪ ਨੂੰ ਕਿਸੇ ਨੂੰ ਬੋਲਦਾ। ਮੈਂ ਆਪਣਾ ਘਰ ਤਾਂ ਐਵੇਂ ਦਾ ਰੱਖਿਆ ਵਾ ਕਿਉਂਕਿ ਜਦੋਂ ਅਸੀਂ ਅੱਡ ਹੋਏ ਸੀਗੇ ਨਾ, ਲੋਕੀ ਚੂੜੇ ਚਮਾਰਾਂ ਨੂੰ ਨਫ਼ਰਤ ਕਰਦੇ ਆ, ਜਿੰਦ ਵਾਰਦਾ ਉਹਨਾਂ ਤੇ, ਰੋਟੀ ਖਵਾਉਂਦੇ ਰਹੇ ਆ ਸਾਨੂੰ ਉਹ ਹਨਾ। ਆ ਭੈਣ ਦੇ ਯਾਰ ਜਿਹੜੇ ਪਾਈ ਬੈਠਾ ਨਾ, ਕਦੇ ਸੋਚਿਆ ਨਹੀਂ ਤੀ ਜ਼ਿੰਦਗੀ 'ਚ ਵੀ ਆਹ ਪਾਉਣੇ ਨੇ। ਰੱਬ ਤੋਂ ਡਰਿਆ ਕਰੋ ਯਾਰ, ਤੁਸੀਂ ਵਿਊ ਲੈਣ ਲਈ ਨਾ ਬਹੁਤ ਬੰਦੇ ਨੂੰ ਥੱਲੇ ਸੁੱਟ ਦਿੰਦੇ ਹੋ, ਪਰ ਉਹ ਫਤਿਹਗੜ੍ਹ ਸਾਹਿਬ ਆ ਸਿਰ ਤੇ ਹਨਾ। ਅੱਜ ਇੰਨਾ ਪੈਸਾ ਕੋਲੇ, ਇੰਨਾ ਪੈਸਾ, ਚਾਹੇ ਅੱਗ ਲਾ ਕੇ 2 ਮਹੀਨੇ ਸੌਂ ਜਾ, ਨਹੀਂ ਮੁੱਕਦਾ ਭੈਣ ਦਾ ਯਾਰ। ਤਾਂ ਹੀ ਤਾਂ ਇੰਨਾ ਫੂਕਦਾ ਹੁੰਦਾ, ਤਾਂ ਹੀ ਤਾਂ ਦੇ ਆਹ ਕੰਟਰੀ, ਉਹ ਕੰਟਰੀ, ਫਲਾਣੀ ਕੰਟਰੀ। ਲੋਕੀ ਐਵੇਂ ਵਿਊਆਂ ਮਗਰ ਭੱਜੇ ਫਿਰੀ ਜਾਂਦੇ ਆ, ਓਏ ਮੇਰੇ ਇੰਨੇ ਵਿਊ ਹੋ ਗਏ, ਫਲਾਣੇ ਹੋ ਗਏ ਹਨਾ। ਕੱਖ ਨਹੀਂ ਜੱਟੋ, ਇਹ ਸਾਰੀ ਚੀਜ਼ ਨਾ ਤੁਹਾਡਾ ਮਾਈਂਡ ਡਿਵਰਟ ਕਰਦੀ ਹੁੰਦੀ ਆ, ਤੁਹਾਨੂੰ ਲਾਲਚ ਲੱਗਿਆ ਰਹਿੰਦਾ। ਮੇਰੀ ਰੀਲ ਨੂੰ ਇੰਨੇ ਆ ਗਏ, ਸਟੋਰੀ ਨੂੰ ਇੰਨੇ। ਮੇਰੀਆਂ ਜੇ ਸਟੋਰੀਆਂ ਅੱਜ ਦੀਆਂ ਦਾ ਦਿਖਾਤੇ ਨਾ ਤੁਹਾਨੂੰ, YouTube fail ਕਰ ਦੂੰਗਾ। ਇੰਸਟਾਗ੍ਰਾਮ ਆਪਣਾ ਇਹੋ ਜਿਹਾ ਦੇਖ ਲਾ, YouTube ਨੂੰ ਮਾਤ ਪਾਉਂਦਾ ਮਾਤ ਹਨਾ। ਪਰ ਦਿਮਾਗ ਸੈੱਟ ਰੱਖਿਆ ਕਰੋ, ਵਿਊ ਨਾਲ ਨਹੀਂ ਹੁੰਦਾ ਬੰਦਾ, ਆਪਣੇ ਕਿਰਦਾਰ ਨਾਲ ਵੱਡਾ ਹੁੰਦਾ, ਕੰਮਾਂ ਕਰਕੇ ਵੱਡਾ ਹੁੰਦਾ ਹਨਾ। ਐਜ਼ ਏ ਵੱਡਾ ਭਰਾ, ਛੋਟਾ ਭਰਾ ਸੁਜੈਸਟ ਕਰੂੰਗਾ, ਕਦੇ ਵੀ ਝੂਠ ਨਾ ਜ਼ਿੰਦਗੀ 'ਚ ਬੋਲਿਓ। ਇੱਕ ਝੂਠ ਬੋਲਣ ਕਰਕੇ ਤੁਹਾਨੂੰ 100 ਹੋਰ ਬੋਲਣੇ ਪੈਂਦੇ ਆ ਹਨਾ। ਸੋ ਜੇ ਗਲਤੀ ਹੋ ਵੀ ਗਈ, ਕਹਿ ਦਿਓ ਵੀ ਵੀਰੇ ਮੇਰੇ ਤੋਂ ਹੋ ਗਈ ਜੀ ਹਨਾ, ਕੋਈ ਨਹੀਂ, ਮਾਫੀ ਮੰਗ ਲਿਓ। ਸਾਡੇ ਮਹਾਰਾਜ ਤੋਂ ਆਪਾਂ ਡੇਲੀ ਅਰਦਾਸ ਹੁੰਦੀ ਗੁਰੂ ਘਰਾਂ 'ਚ, ਹੱਥ ਜੋੜ ਕਰਿਆ ਕਰੋ ਜੱਟੋ, ਚਿੱਲ।
ਦੁਨੀਆ ਤਾਂ ਭੈਣ ਚੋਦੀ ਰੱਬ ਨੂੰ ਵੀ ਨਹੀਂ ਬਖਸ਼ਦੀ ਹੈਗੀ, ਆਪਾਂ ਤਾਂ ਕੀ ਚੀਜ਼ਾਂ ਇਹਨਾਂ ਸਾਹਮਣੇ। ਨਜ਼ਾਰੇ, ਸਵਾਦ ਲੈਣਾ ਜ਼ਿੰਦਗੀ ਦਾ ਇਹਦੀ ਭੈਣ ਦਾ। ਚੀਅਰਸ ਆ ਸਾਰਿਆਂ ਦੇ ਨਾਂ ਤੇ। ਫਤਿਹਗੜ੍ਹ ਸਾਹਿਬ ਸਾਰਿਆਂ ਨੂੰ ਵਧੀਆ ਰੱਖਣ। ਲੋਕੀ ਮੈਨੂੰ ਇਹ ਵੀ ਕਹਿੰਦੇ ਆ, ਦਾਰੂ ਪੀ ਕੇ ਫਤਿਹਗੜ੍ਹ ਸਾਹਿਬ ਦਾ ਨਾਂ ਲੈਂਦਾ। ਤੁਹਾਨੂੰ ਇਹ ਪਤਾ ਮਹਾਰਾਜ ਨੇ ਕੀ ਕਿਹਾ ਹੋਇਆ? ਕਿਤੇ ਵੀ ਤੁਸੀਂ ਮੇਰਾ ਨਾਂ ਲੈ ਸਕਦੇ ਹੋ, ਕਿਤੇ ਮੁਸੀਬਤ ਚੋਂ, ਖੁਸ਼ੀ ਚੋਂ, ਗਮ ਚੋਂ। ਆਪਣੇ ਭੈਣ ਦੇ ਯਾਰ YouTube ਵਾਲੇ ਲੌਂਡੇ, ਧੱਕ ਕੇ ਰੱਖੂੰ ਤੁਹਾਨੂੰ, ਧੱਕ ਕੇ। ਮੰਨਾ ਇੱਧਰ ਇੰਡਸਟਰੀ ਬਣਨਾ ਚਾਹੁੰਦੀ ਹੈ। 10 ਸਾਲ ਪਹਿਲਾਂ ਇੰਡਸਟਰੀ ਹਿਲਾਈ ਸੀ, ਹੁਣ ਤਾਂ ਕੰਬਣ ਲਾਊਂਗਾ। ਲੈਂਡ ਹੋਣ ਦੋ। ਜਾ ਕੇ ਹਬੀਬੀਆਂ ਦਿਖਾਉਣਾ ਦੁਬਈ ਦੀਆਂ ਤੁਹਾਨੂੰ। ਚੋਬਰ ਦੀਆਂ ਫਰੈਂਡਾਂ ਉਹ ਨੇ। ਇਹ ਕੁਰਸੀਆਂ ਤੋਂ ਉੱਠਿਆ ਕਰਨਾ ਦੇਖ ਕੇ। ਉਈਓ ਨਹੀਂ ਅੱਧੀਆਂ ਹਾਲੀਵੁੱਡ ਦੀਆਂ ਭੈਣ ਦੇ ਮੰਨੇ ਨੂੰ ਫੋਲੋ ਕਰਦੀਆਂ। ਸਿਸਟਮ ਲਾਊਂਗਾ ਹੁਣ, ਚੈੱਕ ਕਰੀ ਚੱਲਿਓ ਬਸ ਤੁਸੀਂ। ਹਿੱਲਣ ਨਹੀਂ ਦਿੰਦੇ, ਯਮਕਣ ਨਹੀਂ ਦਿੰਦੇ। ਯਾਲਾ ਹਬੀਬੀ। ਐਮੀਰੇਟਸ ਰਹਿਣ ਦਾ ਇੱਕ ਤਾਂ ਫਾਇਦਾ ਹੈਗਾ, you are safe. ਆਪਣੀ ਸੇਫਟੀ ਰੱਖਿਆ ਕਰੋ ਭਾਈ। ਉਹ ਰੱਬ ਨੂੰ ਮੰਨਿਆ ਕਰੋ ਜੱਟੋ, ਠੀਕ ਆ? ਫਤਿਹਗੜ੍ਹ ਸਾਹਿਬ ਨੂੰ ਬਾਹਲਾ ਮੰਨਿਆ ਕਰੋ। ਸਭ ਤੋਂ ਉੱਚੀ ਸੁੱਚੀ ਧਰਤੀ ਆ ਉਹ, ਸਭ ਤੋਂ ਮਹਿੰਗੀ ਦੁਨੀਆ ਦੀ। ਗੂਗਲ ਕਰ ਲਓ ਭਾਵੇਂ। ਉਹ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲਦਾ ਹਾਂ ਤਾਂ ਪੋਡਕਾਸਟ ਸ਼ੁਰੂ ਕਰਨਾ ਮੈਂ ਆਪ ਦਾ ਜਾ ਕੇ ਕਰੂੰਗਾ ਵੀ, ਦੇਖਿਓ ਕਿਹਦੇ ਨਾਲ। ਤੁਸੀਂ ਫੇਰ ਉੱਠ ਜਾ ਕਰਨਾ ਕੁਰਸੀ ਤੋਂ। ਆਹ ਰੋ ਦੇ ਵਿੱਚ ਭੈਣ ਯਾਰ ਦੂਜੀ ਫਲਾਈਟ ਹੈਪੀ ਸਿੰਘ ਮਿਸ ਹੋਣ ਲੱਗੀ ਸੀ, ਤਾਂ ਤੁਹਾਡੇ ਆਫੀਸਰ ਲੱਭਦੇ ਫਿਰਦੇ ਸੀ ਅੱਜ ਫੇਰ ਜੱਟ ਨੂੰ। ਜੱਟ ਝੋਟਾ, ਪੈਗ ਮੋਟਾ, ਚੱਲੀ ਜਾਂਦਾ ਪ੍ਰੋਗਰਾਮ। ਮਿਲਦੇ ਜੱਟੋ। ਯਾਲਾ ਹਬੀਬੀ।